ਮੈਂ ਦੀਦਾਰ ਸਿੰਘ ਨਲਵੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਿਆ ਹੋਇਆ ਮੈਂਬਰ, ਸ਼ਾਹਬਾਦ ਮਾਰਕੰਡਾ ਹਲਕੇ ਤੋਂ।
ਬਜਟ ਨੂੰ ਲੈ ਕੇ ਜਿਹੜੇ ਤੁਸੀਂ ਆਪੱਤੀ ਅ, ਵਿਅਕਤ ਕੀਤੀ ਹੈ, ਕਿਸ ਤਰ੍ਹਾਂ ਨਾਲ ਅ, ਤੁਸੀਂ ਕੰਪਲੇਂਟ ਦਿੱਤੀ ਹੈ ਔਰ ਕਿਆ ਤੁਹਾਨੂੰ ਲੱਗਦਾ ਹੈ?
ਬਜਟ ਨਾਰਮਲੀ ਹਰ ਸੰਸਥਾ ਦਾ ਨਵੇਂ ਫਾਈਨੈਂਸ਼ੀਅਲ ਈਅਰ ਤੋਂ ਪਹਿਲਾਂ ਪਾਸ ਹੁੰਦਾ ਹੈ, ਪਰ ਕਿਉਂਕਿ ਇਲੈਕਸ਼ਨ ਤਾਂ ਉੱਨੀ ਜਨਵਰੀ ਨੂੰ ਹੋਇਆ ਸੀਗਾ, ਪਰ ਨਾਮੀਨੇਟਡ ਮੈਂਬਰਸ ਦਾ ਇਲੈਕਸ਼ਨ ਲਮਕ ਗਿਆ, ਜਿਸ ਕਾਰਨ ਜਿਹੜੀ ਬਜਟ ਦੀ ਪਹਿਲੀ ਮੀਟਿੰਗ ਸੀਗੀ, ਉਹ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ ਕੁਰੂਕਸ਼ੇਤਰਾ ਹੈੱਡ ਆਫਿਸ ਵਿੱਚ ਹੋਈ। ਉਸ ਮੀਟਿੰਗ ਦੇ ਵਿੱਚ ਸਾਰੇ ਤਕਰੀਬਨ ਮੈਂਬਰਾਂ ਨੇ ਇਹ ਇਤਰਾਜ਼ ਉਠਾਇਆ ਕਿ ਪ੍ਰਧਾਨ ਜੀ ਨੇ ਜੋ ਬਜਟ ਪੇਸ਼ ਕੀਤਾ ਹੈ, ਉਹ ਐਕਟ ਦੀ ਵਿਵਸਥਾ ਦੇ ਅਗੇਂਸਟ ਹੈ। ਐਕਟ ਦੀ ਵਿਵਸਥਾ ਸੈਕਸ਼ਨ ਉੱਨੀ ਏ ਇਹ ਕਹਿੰਦਾ ਹੈ ਕਿ ਬਜਟ ਦੀ ਮੀਟਿੰਗ ਪ੍ਰਧਾਨ ਨਹੀਂ, ਜ- ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਬਾਡੀ ਹੈ, ਉਸ ਨੂੰ ਇਹ ਮੀਟਿੰਗ ਬੁਲਾਉਣ ਦਾ ਅਧਿਕਾਰ ਹੈ। ਮੈਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਇਹ ਮੀਟਿੰਗ ਅੱਜ ਹੋ ਹੀ ਨਹੀਂ ਸਕਦੀ, ਕਿਉਂਕਿ ਪ੍ਰੋਪਰ ਅਧਿਕਾਰੀ ਵੱਲੋਂ ਇਹ ਮੀਟਿੰਗ ਨਹੀਂ ਬੁਲਾਈ ਗਈ ਔਰ ਮੀਟਿੰਗ ਪ੍ਰਧਾਨ ਜੀ ਨੇ ਬੁਲਾ ਕੇ ਸੈਕਸ਼ਨ ਉੱਨੀ ਇੱਕ ਦੀ ਉਲੰਘਣਾ ਕੀਤੀ ਹੈ। ਦੂਸਰੀ ਮੈਂ ਗੱਲ ਇਹ ਕਹੀ ਕਿ ਸੈਕਸ਼ਨ ਤਰਵੰਜਾ ਦੋ ਦੇ ਪੈਰਾ ਆਈ ਦੇ ਵਿੱਚ ਇਹ ਲਿਖਿਆ ਹੋਇਆ ਕਿ ਬਜਟ ਪ੍ਰੋਪਰ ਫਾਰਮ ਵਿੱਚ, ਜਿਹੜਾ ਕਿ ਜਨਰਲ ਬਾਡੀ ਦੁਆਰਾ ਦ- ਨਿਰਧਾਰਤ ਕੀਤਾ ਜਾਏਗਾ, ਉਸ ਵਿੱਚ ਪੇਸ਼ ਕੀਤਾ ਜਾਵੇ। ਪ੍ਰਧਾਨ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦਾ ਕੋਈ ਪਰਫਾਰਮਾ ਨਹੀਂ, ਕੋਈ ਸਿਰ ਨਹੀਂ, ਕੋਈ ਪੈਰ ਨਹੀਂ, ਕੋਈ ਕੁਛ ਨਹੀਂ ਹੈਗਾ। ਇਸ ਵਾਸਤੇ ਮੇਰਾ ਇਸ ਗੱਲ ਤੇ ਵੀ ਇਤਰਾਜ਼ ਸੀਗਾ। ਇਸ ਗੱਲ ਨੂੰ ਪ੍ਰਧਾਨ ਜੀ ਨੇ ਮੰਨਿਆ। ਜਨਰਲ ਹਾਊਸ ਦੇ ਵਿੱਚ ਉਹਨਾਂ ਐਲਾਨ ਕੀਤਾ ਕਿ ਨਲਵੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਉਹ ਸਹੀ ਹੈ, ਬਜਟ ਠੀਕ ਢੰਗ ਨਾਲ ਤੇ ਠੀਕ ਕਾਨੂੰਨ ਦੀ ਵਿਧੀ ਦੇ ਅਨੁਸਾਰ ਪੇਸ਼ ਨਹੀਂ ਕੀਤਾ ਗਿਆ। ਇਸ ਵਾਸਤੇ ਅਸੀਂ ਬਜਟ ਨਵੇਂ ਸਿਰੋਂ ਤਿਆਰ ਕਰਕੇ ਕਾਨੂੰਨ ਦੇ ਮੁਤਾਬਕ ਤੇ ਵਿਧੀ ਦੇ ਮੁਤਾਬਕ ਬੁਲਾਵਾਂਗੇ। ਇਹਨਾਂ ਨੇ ਦੁਬਾਰਾ ਫਿਰ ਮੀਟਿੰਗ ਬੁਲਾਈ। ਉਸ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਉਸੇ ਤਰ੍ਹਾਂ ਹੀ ਹੂ ਬਹੂ, ਅੱਖਰ ਬੇ ਅੱਖਰ ਉਹੀ ਗੱਲ ਪੇਸ਼ ਕੀਤੀ ਜਿਹੜਾ ਪ੍ਰਧਾਨ ਨੇ ਜਨਰਲ ਹਾਊਸ ਦੇ ਵਿੱਚ on the floor of the house sorry ਉਣੰਜਾ memory committee ਨੇ ਵਾਅਦਾ ਕੀਤਾ ਸੀ, ਉਸ ਦੀ ਖਿਲਾਫ ਵਰਜ਼ੀ ਕੀਤੀ। ਫਿਰ ਇਹਨਾਂ ਨੇ ਤੀਜੀ ਦਫਾ ਫਿਰ ਬਜਟ ਦੀ ਮੀਟਿੰਗ ਬੁਲਾਈ ਤੇ ਤੀਜੀ ਦਫਾ ਵੀ ਉਹੀ ਲਫ਼ਜ਼, ਉਹੀ ਗੱਲਬਾਤ, ਉਹੀ ਸਾਰੀ ਕਹਾਣੀ। ਇਹ ਜਿਹੜਾ ਬਜਟ ਹੁਣ ਇਹਨਾਂ ਨੇ ਸੱਤ ਜਨਵਰੀ ਦੋ ਹਜ਼ਾਰ ਛੱਬੀ ਨੂੰ ਪਾਸ ਕੀਤਾ ਹੈ, ਉਹ ਨਾ ਸੈਕਸ਼ਨ ਉੱਨੀ ਇੱਕ ਦੇ ਅਨੁਸਾਰ ਹੈ, ਨਾ ਤਰਵੰਜਾ ਦੋ ਦੇ ਸਬ ਸੈਕਸ਼ਨ ਇਹ ਆਈ ਦੇ ਅਨੁਸਾਰ ਹੈ। ਇਸ ਵਾਸਤੇ ਸਾਡਾ ਸਭ ਤੋਂ ਪਹਿਲਾਂ, ਸਾਡੇ ਵਕੀਲ ਸਾਹਿਬ ਦਾ ਤੇ ਸਾਡਾ ਜੁਡੀਸ਼ੀਅਲ ਕਮਿਸ਼ਨ ਅੱਗੇ ਸਭ ਤੋਂ ਪਹਿਲਾ ਇਤਰਾਜ਼ ਇਹ ਹੈ ਕਿ ਇਹ ਬਜਟ ਕਾਨੂੰਨ ਦੀ ਖਿਲਾਫ ਵਰਜ਼ੀ ਕਰਦਾ ਹੈ ਔਰ ਇਸ ਕਮੇਟੀ ਦਾ ਪ੍ਰਧਾਨ ਸਾਹਿਬ ਦਾ ਸੁਭਾਅ ਹੈ ਕਿ ਕਾਨੂੰਨ ਦੀ ਖਿਲਾਫ ਵਰਜ਼ੀ ਕਰਕੇ ਇਹਨਾਂ ਨੂੰ ਸਵਾਦ ਆਉਂਦਾ, ਇਹ ਕਾਨੂੰਨ ਨੂੰ ਮੰਨਦੇ ਹੀ। ਇਸ ਵਾਸਤੇ ਮਿਹਰਬਾਨੀ ਕਰਕੇ ਜੱਜ ਸਾਹਿਬ ਆਦੇਸ਼ ਦੇਣ ਕਿ ਇਹ ਬਜਟ ਜਿਹੜਾ ਹੈ ਉਹ ਸੈਕਸ਼ਨ ਥਾਣੇ ਦੇ ਮਤਲਬ ਐਕਟ ਦੇ ਮੁਤਾਬਕ ਬਣਾਇਆ ਜਾਵੇ, ਪਰ ਸਾਡੀ ਇਸ ਗੱਲ ਦੀ ਸੁਣਵਾਈ ਨਹੀਂ ਹੋਈ। ਤਾਂ ਨਤੀਜਾ ਇਹ ਹੋਇਆ ਕਿ ਇਹ ਜਿਹੜਾ ਬਜਟ ਹੈ, ਇਹ ਸੱਤ ਜਨਵਰੀ ਨੂੰ ਪਾਸ ਹੋ ਗਿਆ as it is as it is.
quorum ਨਾ ਹੋਣੇ ਕਰਕੇ ਨਹੀਂ।
ਔਰ ਜਿਹੜਾ ਕੋਰਮ ਦਾ ਹੋਣਾ ਹੈ, ਇਹ ਵੀ ਸੈਕਸ਼ਨ 'ਚ ਲਿਖਿਆ ਹੈ, ਐਕਟ ਵਿੱਚ ਲਿਖਿਆ ਹੈ, ਤਾਂ ਕਿ ਪਤਾ ਲੱਗੇ ਕਿ ਬਈ ਜਿਹੜੀ ਮੀਟਿੰਗ ਹੈ, ਕੋਈ ਵੀ ਮੀਟਿੰਗ ਜਨਰਲ ਬਾਡੀ ਦੇ ਜਾਂ ਐਗਜ਼ੈਕਟਿਵ ਬਾਡੀ ਹੈ, ਉਹਦੇ ਵਾਸਤੇ ਐਕਟ ਵਿੱਚ ਸਪਸ਼ਟ ਲਿਖਿਆ ਵੀ ਕੋਰਮ ਹੋਣਾ ਚਾਹੀਦਾ। ਸਾਡਾ ਇਹ ਵੀ ਇਤਰਾਜ਼ ਸੀਗਾ ਵੀ ਕੋਰਮ ਨਹੀਂ ਹੈਗਾ, ਇਸ ਵਾਸਤੇ ਇਹ ਜਿਹੜਾ ਬਜਟ ਹੈ ਦੀ ਮੀਟਿੰਗ ਇਹ ਨਹੀਂ ਬੁਲਾਈ ਜਾ ਸਕਦੀ, ਕਿਉਂਕਿ ਬਜਟ ਦੀ ਮੀਟਿੰਗ ਬਹੁਤ ਅਹਿਮ ਹੁੰਦੀ ਹੈ, ਸਾਰੇ ਦਾ ਸਾਰਾ ਫੰਡ ਕੰਟਰੋਲ ਹੁੰਦਾ ਹੈ। ਪਰ ਸਾਡੀ ਇਸ ਬੇਨਤੀ ਨੂੰ ਵੀ ਕਮਿਸ਼ਨ ਦੁਆਰਾ ਨਹੀਂ ਮੰਨਿਆ ਗਿਆ। ਕੋਰਮ ਹੋਣਾ ਨਾ ਹੋਣਾ, ਐਕਟ ਦੇ ਮੁਤਾਬਕ ਹੋਣਾ ਨਾ ਹੋਣਾ, ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕੀਤੀ। ਅੱਜ ਜਦੋਂ ਬਜਟ ਦੇ ਵਿੱਚ ਬਾਰੇ ਬਹਿਸ ਹੋ ਰਹੀ ਸੀਗੀ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ, ਤਾਂ ਸਾਡੀਆਂ ਕਿਸੇ ਵੀ ਗੱਲਾਂ ਨੂੰ ਨਾ ਮੰਨਿਆ ਗਿਆ। ਇਸ ਵਾਸਤੇ ਸਾਡੇ ਵਕੀਲ ਨੇ ਇਹ ਬੇਨਤੀ ਕੀਤੀ ਜੱਜ ਸਾਹਿਬ ਅੱਗੇ ਹੁਣੇ ਕਿ ਵੀ ਕਿਰਪਾ ਪੂਰਵਕ ਜਿਹੜਾ ਡੇਟ ਹੈ ਉਹ ਤੁਸੀਂ ਛੇਤੀ ਰੱਖੋ ਤਾਂ ਕਿ ਸਾਨੂੰ ਇਨਸਾਫ ਮਿਲੇ। ਹਾਂਜੀ, ਤੇ ਇਸ ਵਾਸਤੇ ਉਹ ਗੱਲ ਜਿਹੜੀ ਸੀਗੀ, ਉਹ ਇਹਨਾਂ ਨੇ ਬਾਰ-ਬਾਰ ਇਸ ਗੱਲ ਦੇ ਇਤਰਾਜ਼ ਕੀਤੇ, ਇਸਰਾਰ ਕੀਤਾ, ਪਰ ਇਸਰਾਰ ਕੀਤੇ ਜਾਣ ਦੇ ਬਾਵਜੂਦ ਵੀ ਜੁਡੀਸ਼ੀਅਲ ਕਮਿਸ਼ਨ ਨੇ ਇਸ ਸਾਡੀ ਗੱਲ ਨੂੰ ਨਹੀਂ ਮੰਨਿਆ। ਤਾਂ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਐਕਟ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਵੀ ਜੁਡੀਸ਼ੀਅਲ ਕਮਿਸ਼ਨ ਦੀ ਵਿਵਸਥਾ ਹੈ, ਹਰਿਆਣਾ ਕਮੇਟੀ ਦੇ ਵਿੱਚ ਵੀ ਵਿਵਸਥਾ ਹੈ ਔਰ ਉਸ ਵਿਵਸਥਾ ਦੇ ਰਾਹੀਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਲੈਵਲ ਤੱਕ ਦੀ ਜਿੰਨੀਆਂ ਵੀ ਕੋਰਟਸ ਨੇ, ਉਹਨਾਂ ਸਾਰਿਆਂ ਨੂੰ ਬਾਹਰ ਕਰਕੇ ਕੇਵਲ ਤੇ ਕੇਵਲ ਇੱਕੋ ਜੱਜ ਨੂੰ ਅਧਿਕਾਰ ਦਿੱਤਾ ਗਿਆ ਹੈ ਕਿ ਜਦੋਂ ਗੁਰਦੁਆਰਿਆਂ ਦੇ ਪ੍ਰਬੰਧਾਂ ਦੀ ਕੋਈ ਵੀ ਗੱਲ ਹੋਵੇ ਤਾਂ ਉਸ ਨੂੰ ਛੇਤੀ ਤੋਂ ਛੇਤੀ ਸੁਣ ਕੇ ਛੇਤੀ ਤੋਂ ਛੇਤੀ ਇਨਸਾਫ ਦਿੱਤਾ ਜਾਵੇ। ਤਾਂ ਇਹ ਜਿਹੜੀ ਜੱਜ ਇਸ ਗੱਲ ਦੀ ਵਿਵਸਥਾ ਹੈ, ਸਪੈਸ਼ਲ ਤੌਰ ਉੱਤੇ ਅਸੈਂਬਲੀ ਨੇ ਕੀਤੀ ਹੈ ਔਰ ਇਹ ਕਾਨੂੰਨ ਬਣਿਆ ਹੈ, ਉਸ ਗੱਲ ਦੀ ਵੀ ਉਲੰਘਣਾ ਹੋ ਰਹੀ ਹੈ। ਉਸ ਗੱਲ ਨੂੰ ਵੀ ਸੈਸ਼ਨ ਜੱਜ ਜੱਜ ਸਾਹਿਬ ਆਪ ਹੀ ਨਹੀਂ ਮੰਨ ਰਹੇ, ਲੰਮੀਆਂ ਤਰੀਕਾਂ ਦੇ ਰਹੇ ਨੇ। ਔਰ ਨਤੀਜਾ ਇਹ ਹੋਇਆ ਹੈ ਕਿ ਜਿਹੜਾ ਬਜਟ ਪਹਿਲੀ ਤਰੀਕ 'ਚ ਪ- ਪੇਸ਼ ਹੋ ਜਾਣਾ ਚਾਹੀਦਾ ਸੀਗਾ, ਉਹ ਇਹਨਾਂ ਨੂੰ ਲੰਮਾ ਸਮਾਂ ਦੇ ਦਿੱਤਾ ਗਿਆ ਵੀ ਤੁਸੀਂ ਪੈਸਾ ਖਰਚ ਕਰ ਲਓ। ਫਿਰ ਉਸ ਖਰਚ ਹੋਏ ਪੈਸੇ ਦੀ ਉਸ ਖਰਚ ਹੋਏ ਪੈਸੇ ਦੀ ਰੈਗੂਲਰਾਈਜ਼ ਜੁਡੀਸ਼ੀਅਲ ਕਮਿਸ਼ਨ ਨੇ ਕਰ ਦਿੱਤਾ। ਹੁਣ ਅੱਜ ਤੱਕ ਦਾ ਜਿੰਨਾ ਵੀ ਬਜਟ ਪੇਸ਼ ਹੋਇਆ ਹੈ, ਸੱਤ ਜਨਵਰੀ ਜਿਹੜਾ ਬਜਟ ਪੇਸ਼ ਹੋਇਆ ਹੈ, ਉਹਦੇ ਵਿੱਚ ਜਿਹੜੇ ਬੰਦਿਆਂ ਨੂੰ ਪਤਾ ਹੈ ਕਿ ਬਜਟ ਕੀ ਹੁੰਦਾ ਹੈ, ਉਹ ਸੱਤ ਜਨਵਰੀ ਨੂੰ ਪੇਸ਼ ਹੋਇਆ ਹੈ ਤਾਂ ਘੱਟੋ ਘੱਟ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੱਕ ਦਾ ਜੋ ਖਰਚਾ ਐਕਚੁਅਲ ਹੋਇਆ ਹੈ, ਉਸ ਦਾ ਪ੍ਰਗਟਾਵਾ ਬਜਟ ਦੇ ਵਿੱਚ ਹੋਣਾ ਬਹੁਤ ਲਾਜ਼ਮੀ ਹੈ। ਇਹ ਜਿਹੜਾ ਬਜਟ ਹੈ, ਇਹ ਤਾਂ ਸ਼ੁਰੂ ਹੁੰਦਾ ਇੱਕ ਚਾਰ ਤੋਂ, ਇੱਕ ਚਾਰ ਤੋਂ ਲੱਗ ਕੇ ਇਕੱਤੀ ਬਾਰਾਂ ਤੱਕ ਨੌਂ ਮਹੀਨੇ ਜਿਹੜਾ ਖਰਚ ਹੋਇਆ ਹੈ, ਉਹਦਾ ਪ੍ਰਗਟਾਵਾ ਕਿਉਂ ਨਹੀਂ ਗਿਆ? ਤਾਂ ਇਹ ਬਜਟ ਜਿਹੜਾ ਇਹ ਫਰਾਡ ਹੈ, ਇਹ ਠੱਗੀ ਹੈ, ਇਹ ਹਕੀਕਤ ਨਹੀਂ।
ਤੋ ਤੱਥ ਅੱਜ ਕੋਰਟ 'ਚ ਤੱਥ ਵੀ ਰੱਖੇ ਆ ਤੁਸੀਂ ਔਰ ਇਹ ਵੀ ਗੱਲ ਕਰ ਰਹੇ ਵੀ ਸਾਈਨ ਵੀ ਕਰਵਾਏ ਗਏ ਸਾਰੇ ਮੈਂਬਰਾਂ ਤੋਂ, ਅੱਜ ਉਹ ਮੈਂਬਰ ਵੀ ਮਨਾ ਕਰ ਰਹੇ
ਹਾਂਜੀ ਹਾਂਜੀ ਹਾਂ, ਉਹ ਉਸ ਗੱਲ ਬਾਰੇ ਆਉਣਾ, ਉਸ ਗੱਲ ਬਾਰੇ ਆਉਣਾ। ਦੂਜੀ ਗੱਲ ਇਹ ਹੈ ਕਿ ਇਹ ਕੋਰਮ ਪੂਰਾ ਹੋਇਆ ਜਾਂ ਨਹੀਂ ਹੋਇਆ, ਇਸ ਗੱਲ ਵਾਸਤੇ ਜਿਹੜੇ ਕੁਝ ਮੈਂਬਰਾਂ ਕੋਲੋਂ ਇਹਨਾਂ ਨੇ ਜਿਹੜੇ ਨਹੀਂ ਕਹਿ ਸਕਦੇ ਇਹਨਾਂ ਨੇ ਦਸਤਖਤ ਕਰਾਏ, ਉਹ ਮੈਂਬਰ ਅਸੀਂ ਤਰੀਕ ਰੱਖੀ ਸੀ, ਕਿਹੜੀ ਤਰੀਕ ਸੀ?
ਸੱਤ ਜਨਵਰੀ।
ਸੱਤ
ਨਹੀਂ, ਬਾਈ ਸੀ ਕਿੰਨਾ ਕਿਤੋਂ ਰੱਖੀ ਤਰੀਕ ਉਦੋਂ ਤੋਂ ਲੈ।
ਜਿਹੜੀ ਸੱਤ ਸੱਤ ਜ- ਨਹੀਂ ਨਹੀਂ ਨਹੀਂ, ਜਿਹੜੀ ਆਪਣੀ ਮੀਟਿੰਗ ਸੀ,
ਤੇਰਾਂ ਚ ਕੋਰੇ।
ਕਿੱਥੇ?
ਜਿਹੜੀ ਇਹ ਨੂੰ ਸਾਡੀ ਮੀਟਿੰਗ ਸੀਗੀ, ਤਾਂ ਸੱਤ ਜਨਵਰੀ ਦੇ ਵਿੱਚ ਇਹ ਦੋ ਮੈਂਬਰ ਸਰਾਫ ਬਲਦੇਵ ਸਿੰਘ ਹਾਬੜੀ ਤੋਂ, ਇਹਨਾਂ ਦਾ ਕੈਥਲ ਹਲਕਾ ਹੈ, ਤੇ
ਬਲਦੇਵ ਸਿੰਘ।
ਸਰਦਾਰ ਜੋਗਾ ਸਿੰਘ।
ਸਰਦਾਰ ਜੋਗਾ ਸਿੰਘ, ਇਹ ਇਹਨਾਂ ਦਾ ਜਮਨਾ ਨਗਰ ਜਗਾਧਰੀ ਦਾ ਹਲਕਾ ਹੈ। ਇਹ ਦੋ ਮੈਂਬਰਾਂ ਜਿਹੜੇ ਸਨ, ਉਹ ਬਜਟ ਨਾਲ, ਬਜਟ ਦੇ ਸਿਸਟਮ ਨਾਲ ਔਰ ਇਹਨਾਂ ਦੇ ਹੁਣ ਤੱਕ ਦੇ ਕਾਰਵਾਈ ਜੋ ਖਰਚ ਕਰ ਰਹੇ ਨੇ, ਅਥਾਹ ਖਰਚ ਕਰ ਰਹੇ ਨੇ ਔਰ ਕਿਸੇ ਨੂੰ ਬਗੈਰ ਪੁੱਛੇ ਦੱਸੇ ਕਰ ਰਹੇ ਨੇ। ਬਜਟ ਵੀ ਜਿਹੜਾ ਇਹਨਾਂ ਨੇ ਪਾਸ ਕੀਤਾ, ਕਿਸੇ ਵੀ ਮੈਂਬਰ ਨੂੰ ਨਹੀਂ ਪੁੱਛਿਆ ਕਿ ਵੀ ਤੁਹਾਨੂੰ ਕੋਈ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈਗੀ ਹੈ, ਤੁਹਾਨੂੰ ਕੋਈ ਕਿਸੇ ਕਿਸਮ ਦੀ ਲੋੜ ਹੈ। ਮੁਕੰਮਲ ਡਿਕਟੇਟਰਸ਼ਿਪ ਹੈ ਇਸ ਹਰਿਆਣਾ ਕਮੇਟੀ ਦੇ ਵਿੱਚ ਔਰ ਉਸ ਡਿਕਟੇਟਰਸ਼ਿਪ ਦੇ ਢੰਗ ਦੇ ਨਾਲ ਉਹਨਾਂ ਨੇ ਇਹ ਬਜਟ ਧੱਕੇ ਨਾਲ ਪਾਸ ਕੀਤਾ ਹੈ।
ਉਹ ਤਾਂ ਕਹਿ ਰਹੇ ਸੀ ਹਾਈ ਕੋਰਟ ਵੀ ਜਾਣਾ ਪੈਂਦਾ, ਹਾਈ ਕੋਰਟ ਵੀ ਜਾਵਾਂਗੇ।
ਸਾਡੇ ਜਦੋਂ ਇਹਨਾਂ ਦਾ ਕੋਰਮ ਪੂਰਾ ਨਹੀਂ ਹੋਇਆ, ਦੋ ਮੈਂਬਰ ਸੱਤ ਜਨਵਰੀ ਨੂੰ।
ਲੈ ਕੇ ਜਿਹੜੀ ਸ਼ਿਕਾਇਤ ਦਿੱਤੀ ਗਈ ਸੀਗੀ, ਆਬਜੈਕਸ਼ਨ ਲਗਾਈ ਗਈ ਸੀਗੀ, ਉਹਨੂੰ ਲੈ ਕੇ ਸ਼- ਸੁਣਵਾਈ ਸੀ।
ਥੋੜ੍ਹੇ।
ਕਿਆ ਮਾਮਲਾ ਕਿਆ ਹੈ ਪੂਰਾ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਦੁਨੀਆ ਭਰ ਦੇ ਸੰਗਤ ਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਸਾਡਾ ਬਜਟ ਮਾਨਨੀਯ ਜੁਡੀਸ਼ੀਅਲ ਕਮਿਸ਼ਨ ਦੇ ਆਦੇਸ਼ਾਂ ਅਨੁਸਾਰ ਸੱਤ ਤਰੀਕ ਨੂੰ ਤਰੀਕ ਬੁਲਾਇਆ ਗਿਆ ਸੀ, ਪਰ ਜੁਡੀਸ਼ੀਅਲ ਕਮਿਸ਼ਨ ਦੇ ਆਰਡਰ ਸਨ ਕਿ ਬਜਟ ਦੇ ਸਾਰੇ ਮੈਂਬਰ ਹਾਜ਼ਰ ਹੋ ਕੇ ਬਜਟ ਤੇ ਵਿਚਾਰ ਕਰਕੇ, ਬਜਟ ਤੇ ਘੋਖ ਕਰਕੇ ਬਜਟ ਨੂੰ ਪਾਸ ਕੀਤਾ ਜਾਏ। ਪਰ ਜੋ ਮੈਂਬਰ, ਕੁਝ ਮੈਂਬਰ ਜਿਹੜੇ ਸਨ, ਮੈਂ ਸਮਝਦਾਗਾ ਕਿ ਇਹ ਬਜਟ ਨਾ ਪ੍ਰਧਾਨ ਦਾ ਹੁੰਦਾ ਹੈ, ਨਾ ਮੈਂਬਰ ਸਾਹਿਬਾਨਾਂ ਦਾ ਹੁੰਦਾ ਹੈ, ਉਹਨਾਂ ਦੀਆਂ ਡਿਊਟੀਆਂ ਹੁੰਦੀਆਂ ਨੇ ਇਸ ਕੰਮ ਨੂੰ ਪਾਸ ਕਰਵਾਉਣ ਵਾਸਤੇ। ਇਹ ਬਜਟ ਅਸਲ ਵਿੱਚ ਸੰਗਤ ਦਾ ਬਜਟ ਹੁੰਦਾ ਹੈ ਤੇ ਗੁਰੂ ਘਰਾਂ ਦੇ ਸੁਧਾਰਾਂ ਤੇ ਗੁਰੂ ਘਰ ਦੇ ਪ੍ਰਬੰਧ ਚੰਗੇ ਚਲਾਉਣ ਵਾਸਤੇ, ਭਾਵੇਂ ਉਹ ਲੰਗਰ ਹੋਣ, ਭਾਵੇਂ ਤਨਖਾਹੀਂ ਦਾ ਮਸਲਾ ਹੋਵੇ, ਭਾਵੇਂ ਗੁਰੂ ਘਰਾਂ ਦੇ ਸੁਧਾਰਨ ਦੇ ਬਿਲਡਿੰਗਾਂ ਦਾ ਸੁਧਾਰ ਕਰਨਾ ਹੋਵੇ, ਭਾਵੇਂ ਗੁਰੂ ਘਰਾਂ ਨੂੰ ਨਵੀਨੀਕਰਨ ਕਰਨਾ ਹੋਵੇ ਜਾਂ ਗੁਰੂ ਘਰਾਂ ਦੀ ਸਹੂਲਤਾਂ 'ਚ, ਭਾਵੇਂ ਜਿਵੇਂ ਅਸੀਂ ਸਰਾਂ ਦੀ ਗੱਲ ਕੀਤੀ ਹੈ, ਸਰਾਂ ਦੀ ਗੱਲ, ਸਰਾਂ ਨਵੀਂ ਬਣਾਉਣ ਦੀ ਗੱਲ ਹੋਵੇ, ਸਾਡੇ ਕੋਲ ਪ੍ਰਿੰਟਿੰਗ ਪ੍ਰੈਸ ਵਾਸਤੇ ਮਸ਼ੀਨ ਵੱਡੀ ਕੋਈ ਨਹੀਂ ਜਾਂ ਮਸ਼ੀਨਾਂ ਖਰੀਦਣ ਦੀ ਗੱਲ ਹੋਵੇ, ਕੁੱਲ ਮਿਲਾ ਕੇ ਜਿਹੜਾ ਬਜਟ ਹੈ ਇਹ ਹੀ ਅਸਲੀ ਜੜ੍ਹ ਹੈ ਸੰਸਥਾ ਨੂੰ ਚਲਾਉਣ ਵਾਸਤੇ। ਭਾਵੇਂ ਸਰਕਾਰ ਹੋਵੇ ਤੇ ਭਾਵੇਂ ਕੋਈ ਸੰਸਥਾ ਹੋਵੇ, ਉਹ ਬਜਟ ਪਾਸ ਹੋਣ ਤੋਂ ਬਿਨਾਂ ਅਗਾਂਹ ਚੱਲ ਹੀ ਨਹੀਂ ਸਕਦੀ। ਬਜਟ ਦੇ ਵਿੱਚ ਬਹਿਸ ਕੀਤੀ ਜਾਂਦੀ ਹੈ ਵੀ ਇਹਦੇ 'ਚ ਗਲਤ ਕੀ ਲਿਖਿਆ ਗਿਆ ਹੈ, ਇਹਦੇ 'ਚ ਠੀਕ ਕੀ ਲਿਖਿਆ ਗਿਆ ਹੈ। ਉਹਦੇ ਵਾਸਤੇ ਇੱਕ ਬਜਟ ਕਮੇਟੀ ਬਣਦੀ ਹੈ। ਇਹ ਬਜਟ ਅਸਾਂ ਨਹੀਂ ਸੀ ਤਿਆਰ ਕੀਤਾ। ਇਹ ਬਜਟ ਸਾਡੇ ਆਉਣ ਤੋਂ ਪਹਿਲੋਂ ਜਿਹੜੀ ਇੱਕ ਸਰਕਾਰੀ ਕਮੇਟੀ, ਐਡਹੌਕ ਕਮੇਟੀ ਬਣੀ ਸੀ, ਇਹ ਉਸਨੇ ਪਾ ਬਜਟ ਬਣਾਇਆ ਸੀ। ਸਾਡੇ ਨਵੀਂ ਨਵੀਂ ਸੰਸਥਾ ਸੀ, ਮੈਨੂੰ ਤਾਂ ਇਸ ਬਾਈ ਸਾਲ ਲੜਾਈ ਲੜ ਕੇ ਮੈਨੂੰ ਤਾਂ ਪੂਰਾ ਤਜਰਬਾ ਸੀ ਵੀ ਬਜਟ ਕੀ ਹੁੰਦਾ ਹੈ, ਕਿਵੇਂ ਪਾਸ ਕਰਾਇਆ ਜਾਣਾ। ਜਦੋਂ ਪਹਿਲੀ ਬਜਟ ਤੇ ਮੀਟਿੰਗ ਹੋਈ ਤੇ ਸਾਡੇ ਕੁਝ ਮੈਂਬਰ ਸਾਹਿਬਾਨਾਂ ਨੇ, ਘੱਟ ਤੋਂ ਘੱਟ ਵੀ ਉਣੰਜਾ ਮੈਂਬਰਾਂ ਵਿੱਚੋਂ ਪੰਤਾਲੀ ਮੈਂਬਰ ਇਸ ਗੱਲ ਤੇ ਰਾਜੀ ਸਨ ਕਿ ਬਜਟ ਸਾਥੋਂ ਪੂਰੀ ਤਰ੍ਹਾਂ ਪੜ੍ਹਿਆ ਨਹੀਂ ਗਿਆ, ਅਸੀਂ ਨਵੇਂ ਨਵੇਂ ਮੈਂਬਰ ਚੁਣ ਕੇ ਆਏ ਹਾਂ, ਇਸ ਬਜਟ ਨੂੰ ਕੋਈ ਦਿਨ ਡਿਲੇ ਕਰਕੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਜਾਏ ਕਿ ਬਜਟ ਤੇ ਕੁਝ ਊਣਤਾਈ ਤੇ ਨਹੀਂ, ਜਾਂ ਕੋਈ ਇਹਦੇ ਵਿੱਚ ਗਲਤ ਕੰਮ ਤੇ ਨਹੀਂ ਹੋਇਆ, ਜਾਂ ਬਜਟ ਜਿਹੜਾ ਹੋ ਰਿਹਾ ਬਜਟ ਇੱਕ ਅਨੁਮਾਨਿਤ ਹੁੰਦਾ, ਇੱਕ ਆਪਾਂ ਰੱਖ ਦਿੰਦੇ ਹਾਂ ਵੀ ਆਹ ਚੀਜ਼ ਤੇ ਅਸੀਂ ਇੰਨੇ ਰੁਪਈਏ ਖਰਚ ਕਰਾਂਗੇ, ਕੀ ਇੰਨੇ ਰੁਪਈਏ ਰੱਖੇ ਜਾਣੇ ਜਾਇਜ਼ ਸਨ, ਕੀ ਉਹ ਖਰਚ ਹੋਏ ਜਾਂ ਨਹੀਂ ਹੋਏ, ਸਾਰਿਆਂ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ। ਉਹ ਸੱਤ ਮੈਂਬਰੀ ਕਮੇਟੀ ਸੀ ਪੜਤਾਲੀ ਕਮੇਟੀ। ਉਹ ਸੱਤ ਮੈਂਬਰੀ ਕਮੇਟੀ ਦੀ ਅਜੇ ਤੱਕ ਰਿਪੋਰਟ ਨਹੀਂ ਸੀ ਆਈ। ਪਰ ਹੋਇਆ ਕੀ ਕਿ ਕੁਝ ਜਿਹੜੇ ਪੰਥ ਦੋਖੀ ਲੋਕ ਸਨ, ਜਿਹੜੇ ਨਹੀਂ ਸਨ ਚਾਹੁੰਦੇ ਗੁਰੂ ਘਰਾਂ ਦਾ ਕੰਮ ਚੱਲੇ, ਉਹ ਇੱਕ ਧੜਾ ਸੀ ਸਾਡੇ ਵਿੱਚ ਉਣੰਜਾ ਮੈਂਬਰਾਂ ਵਿੱਚੋਂ ਚੌਦਾਂ ਮੈਂਬਰਾਂ ਦਾ ਇੱਕ ਧੜਾ ਸੀ ਬਈ ਜੇ ਬਜਟ ਪਾਸ ਹੋ ਗਿਆ ਤੇ ਪ੍ਰਧਾਨ ਸਾਹਿਬ ਤੇ ਜਿਹੜੇ ਪ੍ਰਧਾਨ ਸਾਹਿਬ ਦੇ ਸਾਥੀ ਨੇ ਉਹਨਾਂ ਦੀ ਬੱਲੇ ਬੱਲੇ ਹੋ ਜਾਏਗੀ, ਕਿਉਂਕਿ ਪ੍ਰਧਾਨ ਸਾਹਿਬ ਤੇ ਉਹਦੇ ਸਾਰੇ ਸਾਥੀ ਚਾਹੁੰਦੇ ਨੇ ਗੁਰੂ ਘਰਾਂ ਦਾ ਪ੍ਰਬੰਧ ਚੰਗਾ ਚੱਲੇ, ਸਾਨੂੰ ਅੰਮ੍ਰਿਤਸਰ ਸਰਾਂ ਮਿਲਣੀ ਚਾਹੀਦੀ ਹੈ, ਇੱਕ ਸਾਡੀ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ ਉਹਦੇ 'ਚ ਹਾਈ ਪਾਵਰ ਦੀਆਂ ਮਸ਼ੀਨਾਂ ਲੱਗਣੀਆਂ ਚਾਹੀਦੀਆਂ ਨੇ, ਗੁਰੂ ਘਰਾਂ ਦਾ ਨਵੀਂਕਰਨ ਹੋਣਾ ਚਾਹੀਦਾ ਹੈ, ਗੁਰੂ ਘਰਾਂ ਦੇ ਨਾਲ ਕਈਆਂ ਜ਼ਮੀਨਾਂ ਨੂੰ ਜਿਹੜੀਆਂ ਸਾਡੀਆਂ ਐਗਰੀਕਲਚਰ ਜ਼ਮੀਨਾਂ ਨੇ ਉਹਨਾਂ ਨੂੰ ਰਸਤੇ ਜਾਣ ਵਾਸਤੇ ਕੋਈ ਨਹੀਂ, ਉਹਨਾਂ ਰਸਤਿਆਂ ਵਾਸਤੇ ਅੱਗੇ ਜਿਹੜੀ ਜ਼ਮੀਨ ਪੈਂਦੀ ਹੈ ਉਹਨੂੰ ਖਰੀਦਿਆ ਜਾਏ, ਗੁਰੂ ਘਰਾਂ ਦਾ ਗਲਿਆਰਾ ਵਧਾਉਣ ਵਾਸਤੇ ਜਿਹੜੇ ਨਾਲ ਦੇ ਘਰ ਨੇ ਉਹਨਾਂ ਨੂੰ ਖਰੀਦਿਆ ਜਾਏ, ਇਹ ਗੁਰੂ ਘਰ ਦੇ ਰਸਤੇ ਖੁੱਲ੍ਹੇ ਕੀਤੇ ਜਾਣ। ਇਹ ਸਾਰੀਆਂ ਗੱਲਾਂ ਕਰਨ ਵਾਸਤੇ ਅਸਾਂ ਪ੍ਰੋਵੀਜ਼ਨ ਤਿਆਰ ਕੀਤੀ ਸੀ। ਪਰ ਇਹ ਦੋਖੀ ਲੋਕ, ਜਿਹੜੇ ਪੰਥ ਦੇ ਦੋਖੀ ਲੋਕ ਨੇ, ਜਿਹੜੇ ਸੰਗਤ ਦੇ ਵਿਰੋਧੀ ਲੋਕ ਨੇ, ਜਿਨ੍ਹਾਂ ਨੂੰ ਸੰਗਤ ਨੇ ਨਕਾਰ ਦਿੱਤਾ, ਹਰਾ ਦਿੱਤਾ, ਪਰ ਸਰਕਾਰ ਦੀਆਂ ਲੀਲੜੀਆਂ ਲੈ ਕੇ ਉਹ ਮੈਂਬਰ ਤਾਂ ਪੈ ਗਏ। ਮੈਂਬਰ ਬਣਨ ਤੋਂ ਬਾਅਦ ਉਹਨਾਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਉਹਨਾਂ ਇਹ ਸੋਚਿਆ ਬਈ ਮੈਨੂੰ ਸੰਗਤ ਨੇ ਤੇ ਹਰਾ ਦਿੱਤਾ, ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਿਹੜੀ ਹਰਿਆਣਾ ਕਮੇਟੀ ਇਹਨੂੰ ਬਦਨਾਮ ਕੀਤਾ ਜਾਏ, ਪ੍ਰਧਾਨ ਨੂੰ ਬਦਨਾਮ ਕੀਤਾ ਜਾਏ, ਉਹਦੇ ਸਾਥੀਆਂ ਨੂੰ ਬਦਨਾਮ ਕੀਤਾ ਜਾਏ। ਜਦੋਂ ਕਿ ਉਸ ਉਹਨਾਂ ਦਾ ਦੋ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੋਂ ਹਰਿਆਣਾ ਕਮੇਟੀ ਬਣਾਉਣ ਵਿੱਚ ਇੱਕ ਪਰਸੈਂਟ ਵੀ ਯੋਗਦਾਨ ਨਹੀਂ ਹੈ, ਕਿਸੇ ਇੱਕ ਦਿਨ ਵੀ ਸੰਘਰਸ਼ 'ਚ ਨਜ਼ਰ ਆਏ। ਅਸਾਂ ਰੇਲਾਂ ਵੀ ਡੱਕੀਆਂ, ਅਸੀਂ ਜੇਲ੍ਹਾਂ 'ਚ ਵੀ ਗਏ, ਅਸੀਂ ਜੀਟੀ ਰੋਡ ਵੀ ਜਾਮ ਕੀਤੇ, ਅਸੀਂ ਧਰਨੇ ਵੀ ਮੰਤਰੀਆਂ 'ਤੇ ਵੀ ਲਾਏ, ਪ੍ਰਧਾਨਾਂ ਦੇ ਬੂਹਿਆਂ 'ਤੇ ਵੀ ਲਾਏ, ਸਾਰਿਆਂ ਦੇ ਬੂਹੇ 'ਤੇ ਅਸੀਂ ਧਰਨੇ ਤੱਕ ਲਾਉਂਦੇ ਰਹੇ, ਪਰ ਉਹ ਕਿਤੇ ਨਜ਼ਰ ਨਹੀਂ ਆਏ। ਜਿਵੇਂ ਹੀ ਦੋ ਹਜ਼ਾਰ ਚੌਦਾਂ 'ਚ ਬਿੱਲ ਪਾਸ ਹੁੰਦਾ ਹੈ ਵਿਧਾਨ ਸਭਾ ਦੇ ਵਿੱਚ, ਉਸੇ ਤਰ੍ਹਾਂ ਖੁੰਬ ਪਤਾ ਨਹੀਂ ਕਿੱਥੋਂ ਉੱਗ ਪਏ, ਕੌਣ ਇਹ ਸਨ ਕੌਣ ਨਹੀਂ ਅਸੀਂ ਤੇ ਜਾਣਦੇ ਨਹੀਂ। ਮੈਨੂੰ ਪਤਾ ਲੱਗਾ ਹੈ ਕਿ ਪਹਿਲੋਂ ਉਹ ਪੰਜਾਬ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਪਿੰਡ ਵਾਲਿਆਂ ਨੇ ਭਜਾ ਕੇ ਹਰਿਆਣੇ ਦੇ ਵਿੱਚ ਭੇਜਿਆ ਅਤੇ ਉਹਨਾਂ ਦਾ ਕੰਮ ਹੈ ਇਹੋ ਜਿਹੀਆਂ ਸ਼ਰਾਰਤਾਂ ਕਰਨੀਆਂ ਅਤੇ ਅੜਿੱਕੇ ਪਾਉਣੇ, ਕਿਉਂਕਿ ਜਿਹਨੂੰ ਪਿੰਡ ਹੀ ਪ੍ਰਵਾਨ ਨਹੀਂ ਕਰਦਾ, ਜਿਹਨੂੰ ਉਹਦੀ ਸਟੇਟ ਹੀ ਪ੍ਰਵਾਨ ਨਹੀਂ ਕਰਦੀ, ਦੂਜੀ ਸਟੇਟ 'ਚ ਆਣ ਕੇ ਪਨਾਹ ਲੈ ਕੇ ਉਹਦਾ ਕੰਮ ਹੀ ਇਹ ਸੀ ਰੁਕਾਵਟਾਂ ਪਾਉਣਾ। ਸਾਨੂੰ ਉਹਨਾਂ ਦੀ ਉਹਦੀ ਅਸਲੀਅਤ ਦਾ ਪਤਾ ਨਹੀਂ ਸੀ ਵੀ ਉਹ ਕਿੱਡੀ ਕੁ ਮਾੜੇ ਕਿਰਦਾਰ ਦਾ ਬੰਦਾ ਹੈ, ਕਿੰਨਾ ਕੁ ਘਟੀਆ ਇਨਸਾਨ ਹੈ, ਕਿੰਨਾ ਕੁ ਕਮੀਨਾ ਇਨਸਾਨ ਹੈ, ਕੀ ਉਹਦੀ ਭਾਸ਼ਾ ਹੈ। ਪਰ ਆਪਣੇ ਆਪ ਨੂੰ ਕਦੀ ਪੰਥਕ ਪ੍ਰਚਾਰਕ ਕਹਿਣ ਲੱਗ ਪੈਂਦਾ ਹੈ, ਕਦੀ ਉਹ ਆਪਣੇ ਆਪ ਨੂੰ ਪੀਸ ਆਫ ਅੰਬੈਸਡਰ ਕਹਿਣ ਲੱਗ ਪੈਂਦਾ, ਆਪਣੇ ਹੀ ਘਰੋਂ ਮੈਡਲ ਜਾਂਦਾ, ਆਪਣੇ ਹੀ ਗਲੇ 'ਚ ਪਵਾਉਂਦਾ, ਆਪੇ ਹੀ ਟੋਕਰਾ ਫੁੱਲਾਂ ਦਾ ਲੈ ਜਾਂਦਾ, ਆਪਣੇ ਆਪ 'ਤੇ ਵਰਖਾ ਕਰਵਾਉਣ ਲੱਗ ਪੈਂਦਾ, ਆਪਣੇ ਆਪ ਨੂੰ ਉਸ ਧਰਮ ਪ੍ਰਚਾਰਕ ਦਾ ਚੇਅਰਮੈਨ ਰੱਖਣ ਲੱਗ ਪੈਂਦਾ, ਆਪਣੇ ਆਪ ਨੂੰ ਪੰਥ ਪ੍ਰਚਾਰਕ ਕਹਿਣ ਲੱਗ ਜਾਂਦਾ। ਸਾਨੂੰ ਤਾਂ ਉਸ ਬੰਦੇ ਬਹਿਰੂਪੀਏ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਾ। ਪਹਿਲੋਂ ਉਹ ਇਹ ਪਾ ਚੋਲਾ ਪਾਉਂਦਾ ਹੁੰਦਾ ਸੀ, ਹੁਣ ਉਹਨੇ ਪੰਜਾਬੀ ਪਾਉਣੀ ਸ਼ੁਰੂ ਕਰਤੀ। ਅੱਜ ਤਾਂ ਮੈਂ ਵੇਖਿਆ ਕਿ ਉਹਦੀ ਪੱਗ ਦਾ ਸਟਾਈਲ ਹੀ ਬਦਲ ਗਿਆ। ਪਹਿਲੋਂ ਆਪਣੇ ਆਪ ਨੂੰ ਸੰਤ ਖਵਾਉਂਦਾ ਸੀ, ਸੰਤ ਉਹਨੂੰ ਜਦੋਂ ਸੰਤਾਂ ਕਿਹਾ ਵੀ ਤੂੰ ਸਾਡੀ ਸ਼੍ਰੇਣੀ ਦਾ ਬੰਦਾ ਨਹੀਂ, ਫਿਰ ਆਪਣੇ ਆਪ ਨੂੰ ਬਾਬਾ ਖਵਾਉਣ ਲੱਗ ਪਿਆ। ਜਿਸ ਵੇਲੇ ਬਾਬਾ ਦੇ ਵੇਲੇ ਉਹਦੇ ਕੰਮ ਨਾ ਵੇਖੇ ਤੇ ਉਹਨੇ ਚੁੱਕ ਕੇ ਚੱਬੇ ਵਾਲੀ ਧਰਤੀ ਤੇ ਉਹਨੂੰ ਜਥੇਦਾਰ ਲਾ ਦਿੱਤਾ ਦਮਦਮਾ ਸਾਹਿਬ ਦਾ। ਤੇ ਦਮਦਮਾ ਜਥੇਦਾਰ ਏਡੀ ਵੱਡੀ ਸਾਡੀ ਪੰਥ ਦੀ ਸਭ ਤੋਂ ਵੱਡੀ ਜਥੇਦਾਰਾਂ ਦੀ ਪੋਸਟ ਹੁੰਦੀ ਹੈ। ਉਦੋਂ ਵੱਡਾ ਸਾਡੇ ਜਥੇਦਾਰ ਜਿਹੜੇ ਲੱਗਦੇ ਨੇ, ਭਾਵੇਂ ਅਕਾਲ ਤਖਤ ਦੇ ਹੋਣ ਭਾਵੇਂ ਕਿਸੇ ਤਖਤ ਦੇ ਹੋਣ, ਉਦੋਂ ਵੱਧ ਸਰਕਾਰ ਕਿਸੇ ਇਨਸਾਨ ਦਾ ਨਹੀਂ ਹੋ ਸਕਦਾ। ਪਰ ਉਹਨੂੰ ਤੇ ਸ਼ੌਂਕ ਸੀ ਨਾ ਮਾਇਆ ਲੁੱਟਣ ਦਾ। ਮਾਇਆ ਜਥੇਦਾਰ ਤੇ ਲੁੱਟ ਨਹੀਂ ਸਕਦੇ, ਮਾਇਆ ਤੇ ਗੋਲਕਾਂ 'ਚ ਗੁਰੂ ਘਰਾਂ 'ਚ ਜਾਂਦੀ ਹੈ। ਤੇ ਉਹਨੇ ਬਹਾਨਾ ਪਾ ਕੇ ਇਹ ਪੰਥ ਆਪਣੇ ਉਸ ਤੋਂ ਅਸਤੀਫਾ ਦੇ ਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰਾਂ ਨੂੰ ਗੁੰਮਰਾਹ ਕਰਕੇ ਪ੍ਰਧਾਨ ਬਣ ਗਿਆ।
ਉਹਨੂੰ ਪ੍ਰੈਸ ਵਾਲਿਆਂ ਪੁੱਛਿਆ, ਜਥੇਦਾਰ ਜੀ, ਤੁਸੀਂ ਤੇ ਦਮਦਮਾ ਸਾਹਿਬ ਦੇ ਜਥੇਦਾਰ ਹੋ, ਜਿਹੜੀ ਸਭ ਤੋਂ ਮਹਾਨ ਪੋਸਟ ਹੈ, ਤੂੰ ਪ੍ਰਧਾਨੀ ਤੋਂ ਕੀ ਲੈਣਾ? ਆਂਦਾ ਜਥੇਦਾਰੀ ਵਿੱਚ ਕੁਝ ਨਹੀਂ ਪਿਆ, ਇੱਥੇ ਤੇ ਜੋ ਕੁਝ ਹੈ ਪ੍ਰਧਾਨੀ ਵਿੱਚ ਹੈ।
ਅੱਜ ਦੀ ਸੁਣਵਾਈ 'ਚ ਕੀ ਹੋਇਆ?
ਹਾਂ, ਅੱਜ ਦੀ ਸੁਣਵਾਈ ਜਿਹੜੀ ਹੋਈ ਹੈ ਆ, ਮੈਂ ਜੋ ਕੁਝ ਕਹਿ ਰਿਹਾ ਇਹ ਉਹਦੀ ਬਦੌਲਤ ਹੀ ਹੋ ਰਿਹਾ। ਇਹ ਮੈਂ ਸੰਗਤ ਤੇ ਛੱਡਣਾ। ਪਿਆਰੀ ਸਾਧ ਸੰਗਤ ਜੀ, ਤੁਸੀਂ ਨਹੀਂ ਚਾਹੁੰਦੇ ਕਿ ਸਾਡੀ ਗੁਰੂ ਘਰ ਸਰਾਂ ਬਣੇ, ਤੁਸੀਂ ਨਹੀਂ ਚਾਹੁੰਦੇ ਕਿ ਗੁਰੂ ਘਰ ਦਾ ਨਵੀਨੀਕਰਨ ਹੋਵੇ, ਤੁਸੀਂ ਨਹੀਂ ਚਾਹੁੰਦੇ ਗੁਰੂ ਘਰਾਂ ਦਾ ਪ੍ਰਬੰਧ ਠੀਕ ਹੋਵੇ, ਤੁਸੀਂ ਨਹੀਂ ਚਾਹੁੰਦੇ ਵੀ ਸਾਡੇ ਲੰਗਰ ਚੰਗੇ ਤੇ ਸੋਹਣੇ ਚੱਲਣ, ਕਿ ਤੁਸੀਂ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਘੱਟ ਤਨਖਾਹ 'ਤੇ ਭਰਤੀਆਂ ਕੀਤੀਆਂ ਗਈਆਂ ਨੇ ਉਹਨਾਂ ਦੀ ਤਨਖਾਹ ਵਧਾਈ ਜਾਏ ਤੇ ਉਹਨਾਂ ਨੂੰ ਟਾਈਮ ਤੇ ਤਨਖਾਹ ਦਿੱਤੀ ਜਾਏ। ਇਸੇ ਕਰਕੇ ਅੱਜ ਸਾਡੀ ਇਹ ਸਾਰੇ ਮਸਲੇ ਤੇ ਬਹਿਸ ਹੋਈ ਹੈ ਤੇ ਮੈਂ ਜੱਜ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਮੈਂ ਬਾਈ ਸਾਲ ਲੜਾਈ ਲੜ ਕੇ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਹੈ, ਤਰਸ ਕਰੋ ਮੇਰੇ ਤੇ। ਮੈਨੂੰ ਜਿੰਨਾ ਦੁੱਖ ਹੈ ਇਸ ਹਰਿਆਣਾ ਕਮੇਟੀ ਦਾ ਅੱਜ ਉੱਜੜਦੀ ਹੋਈ ਨੂੰ, ਜਿਹੜੇ ਲੋਕ ਇਹਨੂੰ ਉਜਾੜਨਾ ਚਾਹੁੰਦੇ ਨੇ ਉਹਨਾਂ ਨੂੰ ਪਰਮਾਤਮਾ ਸਮਰੱਥ ਬਖਸ਼ੇ। ਇਹ ਬਜਟ ਪਾਸ ਜਿੰਨਾ ਚਿਰ ਨਹੀਂ ਹੁੰਦਾ, ਗੁਰੂ ਘਰ ਦੇ ਚੰਗੇ ਪ੍ਰਬੰਧ ਨਹੀਂ ਚੱਲ ਸਕਦੇ, ਗੁਰੂ ਘਰਾਂ ਦੇ ਸੁਧਾਰ ਨਹੀਂ ਹੋ ਸਕਦੇ, ਸਾਨੂੰ ਅਗਲਾ ਜਿਹੜਾ ਸਿਸਟਮ ਹੈ ਅਗਾਂਹ ਪ੍ਰੋਗਰੈਸ ਕਰਨ ਦਾ, ਉੱਨਤੀ ਕਰਨ ਦਾ, ਉਹ ਨਹੀਂ ਮਿਲ ਸਕਦਾ। ਪਰ ਇਹ ਇਨਸਾਨ ਦੋ ਮੂੰਹਾਂ ਸੱਪ ਹੈ। ਇੱਕ ਮੂੰਹ ਤੇ ਕਹਿੰਦਾ ਹੈ ਕਿ ਪ੍ਰਧਾਨ ਕੰਮ ਨਹੀਂ ਪਿਆ ਕਰਦਾ, ਅਨਾਉਂਸਮੈਂਟ ਕਰੀ ਜਾਂਦਾ, ਦੂਜੇ ਪਾਸੇ ਕਹਿੰਦਾ ਵੀ ਪ੍ਰਧਾਨ ਇਹ ਬਜਟ ਨਹੀਂ ਮੈਂ ਪਾਸ ਹੋਣ ਦੇਣਾ। ਦੱਸੋ, ਪ੍ਰਧਾਨ ਫੂਕ ਮਾਰ ਕੇ ਤੇ ਪੈਸੇ ਇਕੱਠੇ ਕਰਨੇ, ਪ੍ਰਧਾਨ ਕੋ ਮਦਾਰੀ ਤੇ ਹੈ ਨਹੀਂ ਜਿਹੜਾ ਮਦਾਰੀਆਂ ਕਰ ਪੈਸੇ ਬਣਾ ਲਏਗਾ। ਪੈਸੇ ਤੇ ਗੁਰੂ ਘਰ ਦੀ ਸ਼ਰਧਾ ਤੇ ਜਿਹੜਾ ਮੱਥਾ ਟੇਕਿਆ ਜਾਂਦਾ ਉਹ ਹੀ ਪ੍ਰਧਾਨ ਕੋਲ ਆਉਣੇ ਹੁੰਦੇ ਨੇ, ਕਮੇਟੀ ਕੋਲ ਆਉਣੇ ਹੁੰਦੇ ਨੇ, ਐਗਜ਼ੈਕਟਿਵ ਬਾਡੀ ਕੋਲ ਆਉਣੇ ਹੁੰਦੇ ਨੇ ਤੇ ਉਹ ਹੀ ਸੰਗਤ ਵਿੱਚ ਖਰਚ ਕਰਨ ਵਾਸਤੇ ਹੁੰਦੇ ਨੇ। ਜੇ ਸਾਡਾ ਬਜਟ ਨਹੀਂ ਪਾਸ ਹੁੰਦਾ, ਇਹਨਾਂ ਸਾਰਿਆਂ ਕੰਮਾਂ ਤੇ ਰੋਕ ਲੱਗ ਜਾਏਗੀ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਇਹੋ ਜਿਹੇ ਪੰਥ ਦੋਖੀ ਆਦਮੀਆਂ ਨੂੰ ਜਿੱਥੇ ਵੀ ਜਾਏਗਾ ਉੱਥੇ ਅਸਾਂ ਆਰਡਰ ਤੇ ਕਰ ਦਿੱਤੇ ਨੇ ਵੀ ਇਹ ਕਿਸੇ ਗੁਰੂ ਘਰ ਨਹੀਂ ਵੜ ਸਕਦਾ ਜਾ ਕੇ, ਕਿਉਂਕਿ ਜਿਹੜੀ ਇਹਨੇ ਹੁਣੇ ਹੁਣੇ ਭਾਸ਼ਾ ਮੇਰੇ ਬਾਰੇ ਬੋਲੀ ਹੈ, ਧੀਆਂ ਭੈਣਾਂ ਤੱਕ ਦਾ ਗਿਆ ਹੈ, ਸਾਰੇ ਦੁਨੀਆ ਭਰ ਦੇ ਲੋਕੀ ਇਹਨੂੰ ਜੁੱਤੀਆਂ ਮਾਰਦੇ ਨੇ ਪਏ, ਕਿਉਂਕਿ ਇਹ ਇਨਸਾਨ ਐਡਾ ਕਮੀਨੇਪਨ ਤੇ ਉਤਰ ਹੈ ਕਿ ਜਿੰਨਾ ਚਿਰ ਦੁਨੀਆ ਤੇ ਮੈਂ ਕਮੀਨਾ ਬੰਦਾ ਵੇਖਿਆ ਤੇ ਇਕੱਲਾ ਵੇਖਿਆ ਜਿਹੜਾ ਆਪਣੇ ਆਪ ਨੂੰ ਧਰਮ ਪ੍ਰਚਾਰਕ ਦਾ ਚੇਅਰਮੈਨ ਖਵਾਉਂਦਾ ਤੇ ਪੰਥ ਪ੍ਰਚਾਰਕ ਖਵਾਉਂਦਾ।
ਹਾਂ, ਠੀਕ ਹੈ।
ਬਜਟ ਨੂੰ ਲੈ ਕੇ ਮੈਂਬਰ ਜੋ ਹੈ ਅ, ਦੋਨੋਂ ਆਮਨੇ ਸਾਹਮਣੇ।
ਦੇਖੋ, ਅੱਜ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲ ਸਾਡੀ ਡੇਟ ਸੀਗੀ, ਜੋ ਕਿ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਰਾਮ ਵੱਲੋਂ ਕੇਸ ਦਾਇਰ ਕੀਤਾ ਗਿਆ ਸੀਗਾ ਕਿ ਜੋ ਸੱਤ ਜਨਵਰੀ ਨੂੰ ਜਗਦੀਸ਼ ਸਿੰਘ ਝਿੰਡਾ ਵੱਲੋਂ ਬਜਟ ਪਾਸ ਕਰਨ ਦਾ ਐਲਾਨ ਕੀਤਾ ਗਿਆ, ਉੱਥੇ ਕੋਰਮ ਪੂਰਾ ਨਹੀਂ ਸੀਗਾ। ਉੱਥੇ ਅਠਾਈ ਦੇ ਕਰੀਬ ਮੈਂਬਰ ਸੀ ਔਰ ਬਾਕੀ ਜਿਹੜੇ ਮੈਂਬਰ ਸਾਹਿਬਾਨਾਂ ਦੇ ਸਾਈਨ ਉਹਨਾਂ ਨੇ ਕਿਸ ਤਰ੍ਹਾਂ ਦਿਖਾ ਦਿੱਤੇ। ਤੇਤੀ ਮੈਂਬਰਾਂ ਦੇ ਸਾਈਨ ਜਦੋਂ ਇਹਨਾਂ ਨੇ ਕੇਸ ਫਾਈਲ ਕੀਤਾ ਤਾਂ ਸੋਲਾਂ ਜਨਵਰੀ ਨੂੰ ਜੁਡੀਸ਼ੀਅਲ ਕਮਿਸ਼ਨ ਕੋਲੇ ਉਹਨਾਂ ਨੇ ਤੇਤੀ ਸਾਈਨ ਜਿਹੜੇ ਸ਼ੋਅ ਕੀਤੇ ਔਰ ਜਿਨ੍ਹਾਂ ਤੇਤੀ ਸਾਈਨਾਂ ਨੂੰ ਸ਼ੋਅ ਕੀਤਾ ਉਹਨਾਂ ਚੋਂ ਦੋ ਸਿੰਘ ਜਿਹੜੇ ਦੋ ਸਤਿਕਾਰਯੋਗ ਮੈਂਬਰ ਸਾਡੇ ਸਰਦਾਰ ਬਲਦੇਵ ਸਿੰਘ ਜੀ ਹਾਬੜੀਆ, ਨਿਹੰਗ ਸਿੰਘ ਜੀ ਮੇਰੇ ਕੋਲ ਖੜੇ ਨੇ ਔਰ ਸਰਦਾਰ ਜੋਗਾ ਸਿੰਘ ਜੀ ਖੜੇ ਨੇ ਜਮਨਾ ਨਗਰ ਤੋਂ। ਆ ਸਰਦਾਰ ਸਰਦਾਰ ਜੋਗਾ ਸਿੰਘ ਜੀ, ਇਹ ਗੁਰਦੁਆਰਾ ਨਾਢਾ ਸਾਹਿਬ ਸਾਡੇ ਨਾਲ ਹਾਜ਼ਰ ਸਨ ਔਰ ਇਹਨਾਂ ਦੇ ਜਿਹੜੇ ਸਾਈਨ ਬਜਟ 'ਚ ਦਿਖਾਏ ਗਏ ਆ।
ਉਹ ਸੱਟ ਲਓ ਇੱਕ ਮਿੰਟ, ਫਿਰ ਆ ਜਾਣ।
ਅਗਲੇ ਦਿਨ ਜਾ ਕੇ ਜਿਹੜੇ ਰਜਿਸਟਰ ਚੱਕ ਕੇ, ਪਹਿਲੀ ਗੱਲ ਤੇ ਦਫ਼ਤਰ ਦੇ ਵਿੱਚੋਂ ਰਜਿਸਟਰ ਬਾਹਰ ਨਹੀਂ ਲਿਜਾਇਆ ਜਾ ਸਕਦਾ। ਦਫ਼ਤਰ 'ਚੋਂ ਰਜਿਸਟਰ ਬਾਹਰ ਲਿਜਾ ਕੇ ਕੈਥਲ, ਫਿਰ ਆਪਣਾ ਕਰਨਾਲ, ਫਿਰ ਜਮਨਾ ਨਗਰ, ਉਹ ਜਿਹੜਾ ਦਫ਼ਤਰ ਦਾ ਰਿਕਾਰਡ ਸੀ, ਮੈਂਬਰ ਸਾਹਿਬਾਨਾਂ ਦੇ ਘਰਾਂ 'ਚੋਂ ਦਸਤਖਤ ਕਰਾਉਣ ਦੇ ਯਤਨ ਕੀਤੇ ਗਏ। ਇੱਕ ਸੌ ਚਾਰ ਕਰੋੜ ਦੀ ਗੱਲ ਹੈ, ਇੱਕ ਸੌ ਚਾਰ ਕਰੋੜ ਦਾ ਬਜਟ ਹੈ ਜਿਹੜਾ ਗੁਰਦੁਆਰਿਆਂ ਦੇ ਪ੍ਰਬੰਧ ਤੇ ਲੱਗਣਾ, ਸਕੂਲਾਂ ਕਾਲਜਾਂ ਤੇ ਲੱਗਣਾ, ਸੰਗਤਾਂ ਦੀ ਸੇਵਾ 'ਚ ਲੱਗਣਾ। ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਨਕਲੀ ਬਜਟ ਪਾਸ ਕਰਾ ਕੇ, ਔਰ ਨਕਲੀ ਜਿਹੜਾ ਸੀਗਾ ਐਲਾਨ ਕੀਤਾ ਗਿਆ ਕਿ ਸਾਡਾ ਬਜਟ ਪਾਸ ਹੋ ਗਿਆ। ਔਰ ਜਦੋਂ ਇੱਥੇ ਸੀਸੀਟੀਵੀ ਫੁਟੇਜ, ਵੀਡੀਓਗ੍ਰਾਫੀ, ਫੋਟੋਗ੍ਰਾਫੀ ਮੰਗੀ ਗਈ ਜੱਜ ਸਾਹਿਬ ਵੱਲੋਂ ਤਾਂ ਉਹ ਲੈ ਕੇ ਨਹੀਂ ਆਏ। ਅੱਜ ਫਿਰ ਖੁਦ ਮੈਂਬਰ ਸਾਹਿਬਾਨ ਜਿਹੜੇ ਸੀ, ਉਣੰਜਾ ਮੈਂਬਰਾਂ ਨੂੰ ਜੁਡੀਸ਼ੀਅਲ ਕਮਿਸ਼ਨ ਨੇ ਬੁਲਾਇਆ ਹੋਇਆ ਸੀਗਾ। ਅੱਜ ਕਾਫੀ ਸਾਰੇ ਮੈਂਬਰ ਇੱਥੇ ਆਏ ਔਰ ਜਿਹੜੇ ਦੋ ਮੈਂਬਰ ਸਾਹਿਬਾਨਾਂ ਦੇ ਸਾਈਨ, ਤੇਤੀ ਸਾਈਨਾਂ ਨਾਲ ਟੂ ਥਰਡ ਮੈਜੋਰਟੀ ਹੁੰਦੀ ਹੈ ਉਣੰਜਾ ਮੈਂਬਰਾਂ ਦੀ, ਫਿਰ ਬਜਟ ਪਾਸ ਹੋ ਸਕਦਾ। ਪਰ ਤੇਤੀ ਮੈਂਬਰ ਸਾਹਿਬਾਨ ਹਾਜ਼ਰ ਹੀ ਨਹੀਂ ਸੀ। ਜਿਹੜੇ ਦੋ ਮੈਂਬਰ ਸਾਹਿਬਾਨਾਂ ਦੇ ਸਾਈਨ ਦਿਖਾਏ ਗਏ, ਉਹਨਾਂ ਨੇ ਆਪਣਾ ਐਫੀਡੇਵਿਟ ਬਾਈ ਜਨਵਰੀ ਨੂੰ ਇੱਥੇ ਆ ਕੇ ਜੁਡੀਸ਼ੀਅਲ ਕੋਲੇ ਰਿਕਾਰਡ ਕਰਾ ਦਿੱਤਾ ਸੀ ਕਿ ਅਸੀਂ ਉਸ ਮੀਟਿੰਗ ਵਿੱਚ ਨਹੀਂ ਸਾਂ। ਅੱਜ ਇਹਨਾਂ ਨੇ ਫਿਜ਼ੀਕਲ ਤੌਰ ਤੇ ਹਾਜ਼ਰ ਹੋ ਕੇ ਫਿਰ ਦੁਬਾਰਾ ਜੁਡੀਸ਼ੀਅਲ ਕਮਿਸ਼ਨ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਆਪਣੇ ਬਿਆਨ ਜਿਹੜੇ ਦਰਜ ਕਰਾਏ। ਅੱਜ ਜੱਜ ਸਾਹਿਬ ਨੂੰ ਫੈਸਲਾ ਦੇਣਾ ਚਾਹੀਦਾ ਸੀ। ਅੱਜ ਉਸ ਜਿਹੜਾ ਬਜਟ ਸੀਗਾ ਉਹਨੂੰ ਮਤਲਬ ਖਤਮ ਕਰਨਾ ਚਾਹੀਦਾ ਸੀ ਕਿ ਔਰ ਨਾਲ ਹੀ ਕਾਨੂੰਨੀ ਕਾਰਵਾਈ ਵਾਸਤੇ ਲਿਖਣਾ ਚਾਹੀਦਾ ਸੀ। ਪਰ ਪਤਾ ਨਹੀਂ ਕਿਸ ਅੰਡਰ ਪ੍ਰੋਸੈਸ ਜੱਜ ਸਾਹਿਬ ਨੇ ਜਿਹੜਾ ਇਹ ਫੈਸਲਾ ਨਹੀਂ ਦਿੱਤਾ। ਸਾਡੇ ਵਕੀਲ ਸਾਹਿਬ ਨੇ ਪੂਰੀ ਬਹਿਸ ਕੀਤੀ ਆ। ਸਾਡੇ ਵਕੀਲ ਸਾਹਿਬ ਸੋਹੀ ਸਾਹਿਬ, ਉਹਨਾਂ ਨੇ ਜਿਹੜੀ ਡੇਟ ਸੀ ਛੋਟੀ ਮੰਗੀ, ਤੇਰਾਂ ਤਰੀਕ ਜਨਵਰੀ ਪਾਈ ਗਈ ਹੈ, ਜਦੋਂ ਕਿ ਉਸ ਤੋਂ ਪਹਿਲਾਂ ਦਸ ਤਰੀਕ ਦਾ ਫਿਰ ਜਨਰਲ ਹਾਊਸ ਰੱਖਿਆ ਗਿਆ ਜਗਦੀਸ਼ ਸਿੰਘ ਝੀਂਡਾ ਵੱਲੋਂ। ਤਾਂ ਸਾਡੇ ਵਕੀਲ ਸਾਹਿਬ ਨੇ ਮਾਨਯੋਗ ਜਸਟਿਸ ਸਾਹਿਬ ਨੂੰ ਕਿਹਾ ਕਿ ਤੁਸੀਂ ਜਾਂ ਤਾਂ ਤਰੀਕ ਸਾਨੂੰ ਪਹਿਲਾਂ ਦੇ ਦਿਓ ਜਾਂ ਉਸ ਜਨਰਲ ਹਾਊਸ ਦੀ ਵੀਡੀਓਗ੍ਰਾਫੀ ਦਾ ਜਿਹੜਾ ਹੁਕਮ ਜਾਰੀ ਕਰੋ ਕਿ ਉਹਦੀ ਵੀ ਵੀਡੀਓਗ੍ਰਾਫੀ ਕਰਨ, ਕਿਉਂਕਿ ਜਿਸ ਤਰ੍ਹਾਂ ਪਿਛਲੀ ਜਨਰਲ ਹਾਊਸ ਦੀ ਮੀਟਿੰਗ 'ਚ ਘਪਲਾ ਕੀਤਾ ਗਿਆ ਕਿ ਜਿਹੜੇ ਮੈਂਬਰ ਸਾਹਿਬ, ਜਦੋਂ ਕਿ ਪਹਿਲੀਆਂ ਸਾਰੀਆਂ ਐਗਜ਼ੈਕਟਿਵ ਮੀਟਿੰਗਾਂ ਦੀ ਵੀਡੀਓਗ੍ਰਾਫੀ ਵੀ ਹੁੰਦੀ ਸੀ ਹਰਿਆਣਾ ਕਮੇਟੀ ਵੱਲੋਂ ਔਰ ਸਾਰੇ ਜਨਰਲ ਹਾਊਸਾਂ ਦੀ ਵੀ ਵੀਡੀਓਗ੍ਰਾਫੀ ਹੁੰਦੀ ਸੀ, ਤਾਂ ਸੱਤ ਜਨਵਰੀ ਦੀ ਕਿਉਂ ਨਹੀਂ ਕੀਤੀ ਗਈ? ਤਾਂ
तो क्या कहਣਾ ਚਾਹੁੰਦੇ ਹੋ ਵੀ ਬਜਟ ਰੱਦ ਕਰਕੇ ਦੁਬਾਰਾ ਹੋਣਾ ਚਾਹੀਦਾ ਹੈ ਜੋ ਕਾਨੂੰਨੀ ਤਰੀਕੇ?
ਬਿਲਕੁਲ ਸਹੀ ਫਾਰਮੈਟ 'ਚ ਬਜਟ ਬਣ ਕੇ ਤੇ ਸਹੀ ਤਰੀਕੇ ਨਾਲ। ਇਸ ਬਜਟ ਜਿਹੜਾ ਹੁਣ ਬਜਟ ਆ, ਇਹਨੂੰ ਜਗਦੀਸ਼ ਸਿੰਘ ਝੀਂਡਾ ਨੇ ਖੁਦ ਰੱਦ ਕੀਤਾ ਸੀਗਾ ਇੱਕ ਸੌ ਚਾਰ ਕਰੋੜ ਦੇ ਬਜਟ ਨੂੰ ਜੂਨ ਦੇ ਮਹੀਨੇ ਵਿੱਚ। ਤੇ ਅੱਜ ਕੀ ਕਾਹਲੀ ਹੋ ਗਈ ਹੈ ਕਿ ਅੱਜ ਉਹਨੂੰ ਪਾਸ ਕਰਨਾ ਚਾਹੁੰਦੇ ਆ, ਜਦੋਂ ਕਿ ਨਿਰੰਤਰ ਗੁਰੂ ਘਰਾਂ ਦੇ ਕੰਮ ਚੱਲ ਰਹੇ ਆ, ਚੱਲਦੇ ਵੀ ਰਹਿਣੇ ਆ। ਪਰ ਜਿਹੜਾ ਬਜਟ ਆ ਅੱਜ ਗਲਤ, ਉਹ ਜਿਸ ਬਜਟ ਨੂੰ ਖੁਦ ਗਲਤ ਗਲਤ ਕਿਹਾ, ਸੰਗਤਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਝੀਂਡਾ ਨੂੰ ਕਿ ਮੈਂ ਉਦੋਂ ਗਲਤ ਬਜਟ ਜਿਹੜਾ ਸੀਗਾ ਉਹ ਪਾਸ ਨਹੀਂ ਹੋਣ ਦਿੱਤਾ, ਜਿਹੜਾ ਇਹ ਗਲਤ ਸੀ ਗੱਲ ਮੇਰੀ, ਬਜਟ ਉਦੋਂ ਹੀ ਪਾਸ ਹੋਣਾ ਚਾਹੀਦਾ ਸੀਗਾ। ਤੇ ਜੇ ਅੱਜ ਬਜਟ ਨੂੰ ਉਸੇ ਨੂੰ ਪਾਸ ਕਰਨ ਦੀ ਗੱਲ ਕਰ ਰਿਹਾ ਅੱਜ, ਤੇ ਅੱਜ ਕੋਰਮ ਵੀ ਪੂਰਾ ਨਹੀਂ ਹੈ। ਅੱਜ ਸਾਰੇ ਮੈਂਬਰ ਸਾਹਿਬਾਨ ਜਿਹੜੇ ਉਹ ਇਹ ਕਹਿੰਦੇ ਆ ਕਿ ਉਦੋਂ ਗਲਤ ਸੀ ਉਹ ਬਜਟ, ਅੱਜ ਕਿਵੇਂ ਠੀਕ ਆ? ਸੰਗਤਾਂ ਤੋਂ ਮਾਫੀ ਮੰਗੋ, ਕਿਉਂ ਸੰਗਤਾਂ ਨੂੰ ਪਰੇਸ਼ਾਨ ਕੀਤਾ ਗਿਆ? ਹੁਣ ਅੱਜ ਸਾਡੇ ਵਕੀਲ ਸਾਹਿਬ ਨੇ ਜੋ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ, ਦੋ ਰਿਕੁਐਸਟਾਂ ਮੇਨ ਸੀ ਕਿ ਜਾਂ ਤਾਂ ਜਿਹੜੀ ਤਰੀਕ ਹੈ ਦਸ ਦੇ ਜਨਰਲ ਹਾਊਸ ਤੋਂ ਪਹਿਲਾਂ ਕੀਤੀ ਜਾਵੇ ਤੇ ਜਾਂ ਦਸ ਤਰੀਕ ਦੇ ਜਨਰਲ ਹਾਊਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਕਿਉਂਕਿ ਪਿਛਲੇ 'ਚ ਵੀ ਘਪਲਾ ਹੋਇਆ ਤੇ ਹੁਣ ਵੀ ਇਹ ਘਪਲਾ ਕਰਨਗੇ। ਤਾਂ ਸਾਡੇ ਮਾਨਯੋਗ ਵਕੀਲ ਸਾਹਿਬ ਦੇ ਬਾਰ-ਬਾਰ ਅਪੀਲ ਕਰਨ ਦੇ, ਬਾਰ-ਬਾਰ ਰਿਕੁਐਸਟ ਕਰਨ ਦੇ ਬਾਵਜੂਦ ਵੀ ਸਾਡੇ ਜਿਹੜੇ ਜੁਡੀਸ਼ੀਅਲ ਕਮਿਸ਼ਨ ਆ, ਉਹਨਾਂ ਨੇ ਇਹਨਾਂ ਦੀਆਂ ਦੋਨੇ ਚੀਜ਼ਾਂ ਰਿਜੈਕਟ ਕਰਤੀਆਂ। ਦੇਖੋ, ਇੱਥੋਂ ਪਤਾ ਲੱਗਦਾ ਸਾਰੇ ਮੈਂਬਰ ਸਾਹਿਬਾਨ ਹੈਰਾਨ ਨੇ, ਸਾਡੇ ਵਕੀਲ ਸਾਹਿਬ ਹੈਰਾਨ ਨੇ ਕਿ ਵੀਡੀਓਗ੍ਰਾਫੀ ਦਾ ਹੁਕਮ ਰਿਜੈਕਟ ਕਰਨਾ ਔਰ ਫਿਰ ਜਿਹੜਾ ਹੈ ਆਪਣਾ ਡੇਟ ਛੋਟੀ ਕਰਨੀ ਉਹਦੇ ਤੋਂ ਵੀ, ਕਿਉਂਕਿ ਜੁਡੀਸ਼ੀਅਲ ਕਮਿਸ਼ਨ ਕੋਲ ਇੰਨੇ ਕੇਸ ਤਾਂ ਹੁੰਦੇ ਨਹੀਂ ਆ, ਉਹਦਾ ਕੱਲ੍ਹ ਨੂੰ ਵੀ ਸੁਣਵਾਈ ਕਰ ਸਕਦੇ ਸੀ। ਤੇ ਜਿਹੜਾ ਰਿਕਾਰਡ ਉਹਨਾਂ ਨੇ ਮੰਗਿਆ ਉਹ ਰਿਕਾਰਡ ਨਾਲ ਤਾਂ ਛੇੜਛਾੜ ਹੋ ਸਕਦੀ ਆ, ਪਰ ਜਿਹੜੇ ਖੁਦ ਮੈਂਬਰ ਖੜੇ ਜੱਜ ਸਾਹਿਬ ਦੀ ਅਦਾਲਤ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਉੱਥੇ ਨਹੀਂ ਸੀ, ਜੱਜ ਸਾਹਿਬ ਉਹਨਾਂ ਨੂੰ ਤਾਂ ਇਗਨੋਰ ਕਰ ਰਹੇ ਆ। ਸੀਸੀਟੀਵੀ ਫੁਟੇਜ ਨਾਲ ਵੀ ਛੇੜ ਛੇੜਛਾੜ ਹੋ ਸਕਦੀ ਹੈ। ਸੋ ਅੱਜ ਸਾਡੇ ਵਕੀਲ ਸਾਹਿਬ ਨੇ ਫੈਸਲਾ ਕੀਤਾ, ਮੈਂਬਰ ਸਾਹਿਬਾਨਾਂ ਨੇ, ਸਾਡੇ ਸੀਨੀਅਰ ਮੀਤਪੁਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਊਗਾ ਕਿ ਜੋ ਜੁਡੀਸ਼ੀਅਲ ਕਮਿਸ਼ਨ ਸਾਡੇ ਨਾਲ ਨਿਆਂ ਨਹੀਂ ਕਰ ਰਹੇ, ਇਨਸਾਫ ਨਹੀਂ ਕਰ ਰਹੇ, ਪਤਾ ਨਹੀਂ ਉਹਨਾਂ ਦੇ ਕੀ ਕਾਰਨ ਆ ਕਿ ਉਹ ਕਿਉਂ ਨਹੀਂ ਕਰਨਾ ਚਾਹੁੰਦੇ ਇਸ ਗੱਲ ਦਾ ਇਨਸਾਫ, ਇਹ ਤਾਂ ਜਸਟਿਸ ਸਾਹਿਬ ਹੀ ਦੱਸ ਸਕਦੇ ਆ। ਪਰ ਇਹਦੇ ਵਾਸਤੇ ਸਾਡੇ ਮਾਨਯੋਗ ਮਾਨਯੋਗ ਵਕੀਲ ਸਾਹਿਬ ਜਿਹੜੇ ਆ ਉਹ ਹਾਈ ਕੋਰਟ ਜਿਹੜਾ ਜਾਣਗੇ। ਜਦੋਂ ਵੀ ਕਿਤੇ ਫੈਸਲੇ ਦੀ ਗੱਲ ਆਉਂਦੀ, ਇਨਸਾਫ ਦੀ ਗੱਲ ਆਉਂਦੀ ਆ, ਤੇ ਜੱਜ ਸਾਹਿਬ ਦੀ ਇੱਕੋ ਹੀ ਗੱਲ ਆਉਂਦੀ, ਮੇਰੇ ਕੋਲੇ ਪਾਵਰ ਨਹੀਂ। ਜਦੋਂ ਕਿ ਜੇ ਕੋਈ ਫੰਡ ਨੂੰ ਮਿਸਯੂਜ਼ ਕਰਦਾ ਤਾਂ ਸਾਰੀ ਪਾਵਰ ਜਿਹੜੀ ਹਰਿਆਣਾ ਸਰਕਾਰ ਨੇ ਜਸਟਿਸ ਸਾਹਿਬ ਨੂੰ ਦਿੱਤੀ ਹੋਈ ਹੈ, ਕਮਿਸ਼ਨ ਨੂੰ ਦਿੱਤੀ ਹੋਈ ਹੈ, ਉਹ ਪਾਵਰ ਨੂੰ ਯੂਜ਼ ਕਰਦੇ ਹੋਏ ਜੱਜ ਸਾਹਿਬ ਨੂੰ ਜਿਹੜਾ ਫੈਸਲਾ ਦੇਣਾ ਚਾਹੀਦਾ। ਅੱਜ ਤੁਸੀਂ ਵੀ ਦੇਖ ਲਓ, ਮੀਡੀਆ ਦੇ ਸਾਹਮਣੇ ਦੋਨੇ ਸਤਿਕਾਰਯੋਗ ਮੈਂਬਰ ਇਹ ਖੜੇ ਨੇ, ਜਥੇਦਾਰ ਬਲਦੇਵ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ। ਇਹਨਾਂ ਨੇ ਆਪ ਹਾਜ਼ਰ ਹੋ ਕੇ ਜੁਡੀਸ਼ੀਅਲ ਕਮਿਸ਼ਨ 'ਚ ਕਿਹਾ ਕਿ ਅਸੀਂ ਉਸ ਮੀਟਿੰਗ ਵਿੱਚ ਨਹੀਂ ਸਾਂ, ਤਾਂ ਫਿਰ ਸਾਈਨ ਆਪਣੇ ਆਪ ਹੀ ਤੇਤੀ ਤੋਂ ਇਕੱਤੀ ਰਹਿ ਜਾਂਦੇ ਨੇ। ਬਾਕੀ ਹੋਰ ਵੀ ਦੋ ਮੈਂਬਰ ਉੱਥੇ ਹਾਜ਼ਰ ਨਹੀਂ ਸਨ, ਉਹ ਵੀ ਨਹੀਂ ਸਨ।
ਉਹਨਾਂ ਦੇ ਵੀ ਨਹੀਂ ਸਨ।
ਅਸੀਂ ਕਿਹਾ ਵੀ ਸਾਰੇ ਮੈਂਬਰਾਂ ਨੂੰ ਵੀ ਬੁਲਾਉਣ ਦੀ ਲੋੜ ਨਹੀਂ, ਉਹਨਾਂ ਚਾਰਾਂ ਨੂੰ ਬੁਲਾ ਕੇ ਤੁਸੀਂ ਪੁੱਛ ਲਓ ਤੁਸੀਂ ਹਾਜ਼ਰ ਸੀ ਕਿ ਨਹੀਂ ਹਾਜ਼ਰ ਸੀਗੇ। ਪਰ ਜਸਟਿਸ ਸਾਹਿਬ ਨੇ ਸਾਨੂੰ ਇਨਸਾਫ ਦੇਣ ਵਾਲੇ ਪਾਸੇ ਇੱਕ ਵੀ ਕਦਮ ਨਹੀਂ ਵਧਾਇਆ।
ਹਾਈ ਕੋਰਟ
ਕੀ ਪ੍ਰੋਸੈਸ ਉਹਨਾਂ ਤੇ ਪ੍ਰੈਸ਼ਰ ਹੈ ਜਾਂ ਕੀ ਉਹਨਾਂ ਦੀ ਮਨਸਾ ਆ, ਇਹ ਜਸਟਿਸ ਸਾਹਿਬ ਦੱਸ ਸਕਦੇ ਆ। ਪਰ ਅਸੀਂ ਹਾਈ ਕੋਰਟ ਵੱਲ ਮੂਵ ਕਰਾਂਗੇ ਇਨਸਾਫ ਲੈਣ ਲਈ ਕਿ ਹਰਿਆਣੇ ਦੀਆਂ ਸੰਗਤਾਂ ਨਾਲ ਧੋਖਾ ਨਹੀਂ ਹੋਣ ਦਿਆਂਗੇ ਔਰ ਗੁਰੂ ਘਰ ਦਾ ਜਿਹੜਾ ਸਰਮਾਇਆ ਉਹਦੇ ਨਾਲ ਇਹ ਫਰਾਡ ਨਹੀਂ ਹੋਣ ਦਿਆਂਗੇ, ਜਿਹੜਾ ਰਲ ਕੇ ਇੱਕ ਸੌ ਚਾਰ ਕਰੋੜ ਦੇ ਬਜਟ ਦਾ ਫਰਾਡ ਕਰਨਾ ਚਾਹੁੰਦੇ ਆ।
ਜੀ।